ਸਾਡੇ ਗੁਰੂ ਸਾਹਿਬਾਨਾਂ ਨੇ, ਜੇ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਹਾਂ ਤਾਂ ਇੱਕੋ ਚੀਜ਼ ਸਿਖਾਈ ਵੀ ਵਾਰ ਪਹਿਲਾਂ ਆਪ ਨਹੀਂ ਕਰਨਾ ਤੇ ਜ਼ੁਲਮ ਸਹਿਣਾ ਵੀ ਨਹੀਂ ਹੈ।
ਕਈ ਵਾਰ ਅਸੀਂ ਮਤਲਬ ਪਗੜੀ ਪਾਈ ਹੈ, ਦਾੜ੍ਹੀ ਰੱਖੀ ਹੈ, ਕੇਸ ਰੱਖੇ ਆ, ਪਰ ਅਸੀਂ ਕਈ ਵਾਰ ਨਾਮ ਦੇ ਸਿੱਖ ਹੁੰਦੇ। ਗੁਰਦੁਆਰੇ ਬਣਾਉਣੇ ਜਾਂ ਮਤਲਬ ਸਿੱਖ ਹੋਣਾ, ਉਹ ਦੇਖੋ ਬਹੁਤ ਵੱਡੀ ਗੱਲ ਆ। ਹੁਣ ਤੁਸੀਂ ਕਰੋਨਾ ਟਾਈਮ 'ਤੇ ਦੇਖਿਆ ਹੀ ਨਾ, ਪੈਂਡੈਮਿਕ ਦੇ ਟਾਈਮ 'ਤੇ ਕਿਸ ਤਰ੍ਹਾਂ ਆਕਸੀਜਨ ਦੇ ਲੰਗਰ ਲਾਏ ਗਏ, ਸਭ ਕੁਝ ਕੀਤਾ ਗਿਆ, ਹੈ ਨਾ। ਖਾਲਸਾ ਏਡ ਕਿੰਨੀ ਹਰ ਥਾਂ 'ਤੇ ਸੇਵਾ ਕਰਦੀ ਹੈ। ਹੋਰ ਵੀ ਵੱਡੀਆਂ ਬਹੁਤ ਸੰਸਥਾਵਾਂ ਨੇ ਜਿਹੜੀਆਂ ਮਤਲਬ ਸਿੱਖ ਆਰਗੇਨਾਈਜੇਸ਼ਨ ਜਿਹੜੀਆਂ ਵਰਲਡ ਵਾਈਡ ਸੇਵਾ ਕਰਦੀਆਂ ਨੇ। ਉਹ ਸਿਧਾਂਤ ਹੈ ਸੇਵਾ, ਮਤਲਬ ਫ੍ਰੀ ਸੇਵਾ ਜਿਹੜੀ ਹੈ ਨਾ, ਉਹ ਸਿਧਾਂਤ ਹੈ। ਉਸ ਸਿਧਾਂਤ ਦੇ ਨਾਲ ਨਾਲ ਇਹ ਵੀ ਹੈ ਕਿ ਡਿਸਕ੍ਰਿਮੀਨੇਸ਼ਨ ਵੀ ਨਹੀਂ ਕਰਨੀ। ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਨਹੀਂ ਹੈ, ਕੋਈ ਸੰਸਥਾ ਹੋਵੇ, ਕੋਈ ਆਰਗੇਨਾਈਜੇਸ਼ਨ ਹੋਵੇ, ਕੋਈ ਉੱਪਰ ਨਹੀਂ ਉਸ ਚੀਜ਼, ਗੁਰੂ ਤੋਂ ਉੱਪਰ ਕੋਈ ਨਹੀਂ ਹੈ ਉਸ, ਔਰ ਜੋ ਉਹਨਾਂ ਨੇ ਸਿਧਾਂਤ ਦੇ ਦਿੱਤੇ ਉਸ ਤੋਂ ਉੱਪਰ ਕੋਈ ਨਹੀਂ ਹੈ।
ਸਾਡੇ ਗੁਰੂ ਸਾਹਿਬਾਨਾਂ ਨੇ, ਜੇ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਹਾਂ ਤਾਂ ਇੱਕੋ ਚੀਜ਼ ਸਿਖਾਈ ਵੀ ਵਾਰ ਪਹਿਲਾਂ ਆਪ ਨਹੀਂ ਕਰਨਾ ਤੇ ਜ਼ੁਲਮ ਸਹਿਣਾ ਵੀ ਨਹੀਂ ਹੈ। ਜੇ ਜ਼ੁਲਮ ਕਰਨਾ ਨਹੀਂ ਹੈ ਤਾਂ ਸਹਿਣਾ ਵੀ ਨਹੀਂ ਹੈ ਅਸੀਂ ਕਿਸੇ ਤਾਂ ਕਿ ਇਸ ਨੂੰ ਲੈ ਕੇ ਮੂਵੀ ਦੇ ਵਿੱਚ ਕੀ ਉਸ ਪੱਖ ਨੂੰ ਵੀ ਪੇਸ਼ ਕੀਤਾ ਗਿਆ?
ਜੀ, ਇਹਦੇ 'ਚ ਨਾ ਇੱਕ ਪ੍ਰੋਪਰ ਟਰਾਂਸਫਾਰਮੇਸ਼ਨ ਦਿਖਾਈ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਨਾ, ਕਈ ਵਾਰ ਅਸੀਂ ਮਤਲਬ ਪਗੜੀ ਪਾਈ ਹੈ, ਦਾੜ੍ਹੀ ਰੱਖੀ ਹੈ, ਕੇਸ ਰੱਖੇ ਆ, ਪਰ ਅਸੀਂ ਕਈ ਵਾਰ ਨਾਮ ਦੇ ਸਿੱਖ ਹੁੰਦੇ ਹਾਂ। ਮਤਲਬ ਮੈਂ ਐਕਸਪੀਰੀਅੰਸ ਹੈ ਪਰਸਨਲ, ਮੈਂ ਆਪਣਾ ਵੀ ਕਹਿ ਸਕਦਾ ਜਾਂ ਹੋਰ ਵੀ ਕਈ ਬੰਦਿਆਂ ਦੇ ਐਕਸਪੀਰੀਅੰਸ ਨੇ। ਬੱਚੇ ਉੱਥੋਂ ਦੇ ਬੋਰਨ ਬਰੱਟ ਅਪ ਹੁੰਦੇ ਨੇ, ਯੂਕੇ ਚ ਲਾ ਲਓ, ਕੈਨੇਡਾ, ਯੂਐਸ ਦੇ ਵਿੱਚ। ਕਈ ਵਾਰ ਉਹਨਾਂ ਨੂੰ ਮਤਲਬ ਉਹ ਚੀਜ਼ ਨਹੀਂ ਮਿਲੀ ਹੁੰਦੀ, ਪਰ ਕਈ ਪਰਿਵਾਰ ਇਹ ਨੇ ਉਹਨਾਂ ਨੂੰ ਗੁੜ੍ਹਤੀ 'ਚ ਚੀਜ਼ਾਂ ਮਿਲੀਆਂ ਨੇ, ਹੈ ਨਾ। ਪਰ ਕਿਤੇ ਨਾ ਕਿਤੇ ਮਤਲਬ ਨਿਊ ਜਨਰੇਸ਼ਨ ਨੂੰ ਇੱਕ ਪਤਾ ਲੱਗੇਗਾ ਯਾਰ, that's what we are talking about, ਹੈ ਨਾ। UNO talk ਕਰ ਰਿਹਾ, ਇੰਟਰਨੈਸ਼ਨਲੀ ਇਹ ਟਾਕ ਕੀਤੀ ਜਾ ਰਹੀ ਹੈ, ਤੇ ਇਹ ਤੇ ਗੁਰੂ ਸਾਹਿਬਾਨਾਂ ਨੇ ਇਹ ਚੀਜ਼ਾਂ ਪਹਿਲਾਂ ਹੀ ਕਹੀਆਂ ਹੋਈਆਂ, ਕਿਉਂ ਨਾ ਉਸ ਚੀਜ਼ ਨੂੰ ਮਤਲਬ ਅੱਗੇ ਲੈ ਕੇ ਜਾਈਏ। ਜੀ।
ਜਿਸ ਤਰੀਕੇ ਨਾਲ ਇਸ ਮੂਵੀ ਨੂੰ ਲੈ ਕੇ ਕਈ ਜਥੇਬੰਦੀਆਂ ਵੀ ਤੁਹਾਡਾ ਸਪੋਰਟ ਕਰ ਰਹੀਆਂ ਨੇ, ਤਾਂ ਇੱਥੇ ਗੱਲ ਕਰਨੀ ਬੜੀ ਲਾਜ਼ਮੀ ਹੋ ਜਾਂਦੀ ਹੈ ਕਿ ਸਿਰਫ ਇੱਕ ਧਰਮ ਨਹੀਂ, ਜਿਸ ਤਰੀਕੇ ਨਾਲ ਤੁਸੀਂ ਵੀ ਆਫ ਕੈਮਰਾ ਜ਼ਿਕਰ ਕੀਤਾ ਕਿ ਕਈ ਹਿੰਦੂ ਜਥੇਬੰਦੀਆਂ ਵੀ ਤੁਹਾਡਾ ਸਪੋਰਟ ਕਰ ਰਹੀਆਂ ਨੇ, ਇਸ ਫਿਲਮ ਨੂੰ ਅੱਗੇ ਪ੍ਰਮੋਟ ਕਰ ਰਹੀਆਂ ਨੇ, ਤਾਂ ਜਿਹੜਾ ਉਦੇਸ਼ ਹੈ ਫਿਲਮ ਦਾ ਉਹ ਸਿਰਫ ਇਹੀ ਹੈ ਕਿ ਇਨਸਾਨੀਅਤ, ਸਭ ਤੋਂ ਵੱਡੀ ਇਨਸਾਨੀਅਤ।
ਬਿਲਕੁਲ, ਮੈਂ ਬਾਰ-ਬਾਰ ਇੱਕੋ ਹੀ ਲਫ਼ਜ਼, ਮਨੁੱਖਤਾ, ਇਨਸਾਨੀਅਤ, ਠੀਕ ਹੈ ਜੀ। ਗੁਰਦੁਆਰੇ ਬਣਾਉਣੇ ਜਾਂ ਮਤਲਬ ਸਿੱਖ ਹੋਣਾ, ਉਹ ਦੇਖੋ ਬਹੁਤ ਵੱਡੀ ਗੱਲ ਆ। ਹੁਣ ਤੁਸੀਂ ਕਰੋਨਾ ਟਾਈਮ 'ਤੇ ਦੇਖਿਆ ਹੀ ਨਾ, ਪੈਂਡੈਮਿਕ ਦੇ ਟਾਈਮ 'ਤੇ ਕਿਸ ਤਰ੍ਹਾਂ ਆਕਸੀਜਨ ਦੇ ਲੰਗਰ ਲਾਏ ਗਏ, ਸਭ ਕੁਝ ਕੀਤਾ ਗਿਆ, ਹੈ ਨਾ। ਖਾਲਸਾ ਏਡ ਕਿੰਨੀ ਹਰ ਥਾਂ 'ਤੇ ਸੇਵਾ ਕਰਦੀ ਹੈ। ਹੋਰ ਵੀ ਵੱਡੀਆਂ ਬਹੁਤ ਸੰਸਥਾਵਾਂ ਨੇ ਜਿਹੜੀਆਂ ਮਤਲਬ ਸਿੱਖ ਆਰਗੇਨਾਈਜੇਸ਼ਨ ਜਿਹੜੀਆਂ ਵਰਲਡ ਵਾਈਡ ਸੇਵਾ ਕਰਦੀਆਂ ਨੇ। ਉਹ ਸਿਧਾਂਤ ਹੈ ਸੇਵਾ, ਮਤਲਬ ਫ੍ਰੀ ਸੇਵਾ ਜਿਹੜੀ ਹੈ ਨਾ, ਉਹ ਸਿਧਾਂਤ ਹੈ। ਉਸ ਸਿਧਾਂਤ ਦੇ ਨਾਲ ਨਾਲ ਇਹ ਵੀ ਹੈ ਕਿ ਡਿਸਕ੍ਰਿਮੀਨੇਸ਼ਨ ਵੀ ਨਹੀਂ ਕਰਨੀ, ਉਹ ਸਭ ਤੋਂ ਵੱਡੀ ਬੇਅਦਬੀ ਆ। ਮੈਂ ਹਰ ਥਾਂ 'ਤੇ ਇਹ ਲਫ਼ਜ਼ ਬੋਲ ਰਿਹਾ, ਮੈਨੂੰ ਲੱਗ ਰਿਹਾ ਕਿ ਬਹੁਤ ਵੱਡੀ ਬੇਅਦਬੀ ਆ, ਰਿਐਲਿਟੀ 'ਚ ਹੈਗੀ ਬੇਅਦਬੀ ਆ। ਜਦੋਂ ਮੈਂ ਆਪਣੇ ਗੁਰੂ ਦੀ ਗੱਲ ਹੀ ਨਹੀਂ ਮੰਨ ਰਿਹਾ ਤੇ ਬੇਅਦਬੀ ਆ। ਤੁਸੀਂ ਗੁਰੂ ਦੇ ਮਤਲਬ ਸਿਧਾਂਤ ਤੋਂ ਮੁਨਕਰ ਹੀ ਹੋ ਗਏ ਨਾ। ਤੇ ਉਹ ਮੁਨਕਰ ਹੋਣਾ ਇੱਕ ਬਹੁਤ ਮਤਲਬ ਮੈਂ ਤਾਂ ਕਹਾਂ ਮਾੜੀ ਗੱਲ ਹੈ। ਤੇ ਗੁਰੂ ਦੇ ਸਿਧਾਂਤ ਦੇ ਉਸ ਫਲਸਫੇ 'ਤੇ ਮਤਲਬ ਮੈਂ ਤੇ ਇੱਕ ਪ੍ਰੈਕਟਿਸਿੰਗ ਉਸ ਚੀਜ਼ ਤੇ ਚੱਲ ਰਿਹਾ ਹਨਾ, ਹੌਲੀ ਹੌਲੀ ਉਹ ਚੀਜ਼ਾਂ ਚੇਂਜ ਹੁੰਦੀਆਂ ਨੇ, ਪਰਮਾਤਮਾ ਆਪਣੇ ਆਪ ਹੀ ਕਰਦਾ।
ਕਈ ਵਾਰ ਅਸੀਂ ਇਹ ਦੇਖਦੇ ਹਾਂ ਵੀ ਜਿਵੇਂ ਤੁਸੀਂ ਕਿਹਾ ਵੀ ਕਈਆਂ ਨੂੰ ਤਾਂ ਜਿਹੜੀ ਸਿੱਖੀ ਹੈ ਜਾਂ ਆਪਣੇ ਸਿਧਾਂਤ ਨੇ ਉਹ ਗੁੜ੍ਹਤੀ ਦੇ ਵਿੱਚ ਮਿਲੇ ਹੁੰਦੇ ਨੇ। ਕਈ ਜਗ੍ਹਾ ਤੇ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਫੈਮਿਲੀ ਰਹਿੰਦੀ ਹੈ, ਉਹਨਾਂ ਦੇ ਬੱਚੇ ਸ਼ਾਇਦ ਇੰਨਾ ਸਿੱਖੀ ਨਾਲ ਨਾ ਜੁੜੇ ਹੋਣ ਜਿੰਨੇ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀਆਂ ਦੇ ਬੱਚੇ ਜੁੜੇ ਹੁੰਦੇ ਆ। ਤੇ ਕਿਤੇ ਨਾ ਕਿਤੇ ਉਹ ਆਪਣੇ ਰੂਟਸ ਨਾਲ ਜੁੜੇ ਹੋਏ ਨੇ ਤੇ ਇਸ ਦੀ ਕਾਫੀ ਜ਼ਿਆਦਾ ਜ਼ਰੂਰਤ ਹੈ ਸਾਡੇ ਸਮਾਜ ਨੂੰ।
ਬਿਲਕੁਲ ਜੀ, ਗੁਰੂ ਸਿਧਾਂਤ ਤੋਂ ਉੱਪਰ ਕੋਈ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਨਹੀਂ ਹੈ। ਕੋਈ ਸੰਸਥਾ ਹੋਵੇ, ਕੋਈ ਆਰਗੇਨਾਈਜੇਸ਼ਨ ਹੋਵੇ, ਕੋਈ ਉੱਪਰ ਨਹੀਂ ਉਸ ਚੀਜ਼ ਤੋਂ। ਗੁਰੂ ਤੋਂ ਉੱਪਰ ਕੋਈ ਨਹੀਂ ਹੈ ਔਰ ਜੋ ਉਹਨਾਂ ਨੇ ਸਿਧਾਂਤ ਦੇ ਦਿੱਤੇ ਉਸ ਤੋਂ ਉੱਪਰ ਕੋਈ ਨਹੀਂ ਹੈ। ਹਾਈਐਸਟ ਅਥਾਰਟੀ ਮਤਲਬ ਗੁਰੂ ਗ੍ਰੰਥ ਸਾਹਿਬ ਹੈ। ਜੇ ਕੋਈ ਚੀਜ਼ ਪਰਖਣੀ ਹੈ ਤੇ ਗੇਜ ਸਾਡੇ ਕੋਲ ਕੀ ਹੈ? ਗੁਰੂ ਗ੍ਰੰਥ ਸਾਹਿਬ।